ਨਿਗਾਹ ਵਾਲੀਆਂ ਬਈ?
ਨਿਗਾਹ ਵਾਲੀਆਂ ਨਹੀਂ ਵੀਰੇ, ਕੈਮਰੇ ਵਾਲੀਆਂ ਨੇ ਵੀ।
ਅੱਛਾ, ਅੱਗੇ ਵੀ ਕੈਮਰੇ ਵਾਲੀਆਂ। ਲੈ ਵੀ ਹੁਣ ਮੈਂ ਕਿਸੇ ਵੱਲ ਵੇਖੂੰਗਾ ਤੇ ਨਾਲ ਰਿਕਾਰਡ ਵੀ ਕਰੂੰਗਾ, ਵਿਦ ਆਡੀਓ ਵਿਦ ਵੀਡੀਓ।
ਆਹ ਟਾਈਮ ਪੀਸ ਹੈਗਾ, ਇਹਦੇ ਵਿੱਚ ਵੀ ਕੈਮਰਾ ਹੈਗਾ।
ਇਹ ਤਾਂ ਬਈ ਮੈਂ ਕੋਲੇ ਖੜਾ, ਮੈਨੂੰ ਤਾਂ ਵੀ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਹੈ।
ਐਂ ਤਾਂ ਫਿਰ ਵੀਰੇ ਜੇ ਪਤਾ ਲੱਗ ਗਿਆ ਫਿਰ ਤਾਂ ਗੱਲ ਹੀ ਖਤਮ ਆ ਗਈ। ਘੜੀ ਤੇਰੇ ਵੀ ਬੰਨੀ ਆ, ਘੜੀ ਆ ਵੀ ਹੈਗੀ। ਇਹ ਕਹਿੰਦਾ ਟਾਈਮ ਨਹੀਂ ਦੱਸਦੀ, ਬੰਦਾ ਟਾਈਮ ਵੀ ਮਾੜਾ ਲਿਆਂਦੀ ਹੈ। ਇਹ ਚ ਕੈਮਰਾ ਹੈਗਾ।
ਇਹਦੇ 'ਚ ਕੈਮਰਾ?
ਹਾਂ, ਕੈਮਰਾ ਵੀਰੇ ਇਹ ਚ।
ਘੜੀ 'ਚ ਕਿੱਥੇ, ਇਹਦੇ 'ਚ ਕਿੱਥੇ
12 ਘੰਟੇ ਰਿਕਾਰਡਿੰਗ ਹੈ ਇਹਦੀ, ਆਪਦੀ ਮੈਮਰੀ 32 ਵੀ ਇਹਦੀ।
1850 ਦਾ ਕੈਮਰੇ ਵਾਲਾ ਪਿੰਨ ਬਈ।
ਇਹ ਆ ਗਿਆ ਹੋਲਡਰ ਵਾਲਾ ਕੈਮਰਾ। ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਇਹ ਗਲਾਸ ਅਸੀਂ ਬਿਲਕੁਲ ਫ੍ਰੀ ਲਾ ਕੇ ਦੇ ਦਾਂਗੇ।
ਬਿਲਕੁਲ ਫ੍ਰੀ?
ਬਿਲਕੁਲ ਫ੍ਰੀ।
ਵੀਡੀਓ ਸ਼ੇਅਰ ਕਰਕੇ ਇਸ ਦੁਕਾਨ ਤੇ ਆਜੇ ਤਲਵੰਡੀ ਸਾਬੋ ਕੀ।
ਵਿਸਾਖੀ ਦਾ ਇੱਕ ਆਫਰ ਆ ਗਈ।
ਵੀਡੀਓ ਸ਼ੇਅਰ ਕਰਨ ਤੇ ਤੁਹਾਨੂੰ ਗਲਾਸ ਗਾਰਡ।
ਆਹ ਲੈ ਵੀ, ਆਹ ਫੋਨ ਆ ਗਿਆ।
ਜਿਹੜਾ ਬਈ ਸਿੱਧੂ ਮੂਸੇ ਵਾਲੇ ਕੋਲੇ ਹੁੰਦਾ ਸੀਗਾ, ਉਹਦੀ ਕਾਪੀ ਹੈ ਨਾ ਇਹ। ਆਹ ਦੇਖ ਵੀ ਮੋਬਾਈਲ ਦਾ ਬੱਚਾ ਇਹਨੂੰ ਕਹਿ ਸਕਦੇ ਆਪਾਂ, ਚਾਰ ਉਂਗਲਾਂ ਦੇ ਜਿੱਡਾ ਮੋਬਾਈਲ ਹੈ ਇਹ।
ਇਹ ਵਿਸਾਖੀ ਦੇ ਮੌਕੇ ਤੇ ਲੰਗਰੀ ਹੈ 200 ਰੁਪਏ ਦੀ ਸਿਰਫ।
200 ਰੁਪਏ ਦੇ ਏਅਰਪੋਡ?
ਹਾਂ, ਵਿਸਾਖੀ ਦੀ ਆਫਰ ਹੀ 200 ਰੁਪਏ ਦੀ। ਇਹ ਸਾਡੇ ਕੋਲੇ ਆ ਮਿਲ ਜਾਣਗੇ ਬੋਟ ਦੇ 131, ਸਿਰਫ 650 ਰੁਪਏ ਦੀ, ਵਿਦ 1 ਸਾਲ ਦੀ ਗਾਰੰਟੀ। ਇਹ ਵਿਸਾਖੀ ਦਾ ਕਦੇ ਆਫਰ ਨੇ ਬਈ, ਉਦੋਂ ਬਾਅਦ ਨਾ ਬੰਦਾ ਸਾਨੂੰ ਕੋਈ ਕਹੇ। ਲੋ ਹੈੱਡਫੋਨ ਸਿਰਫ ਕਿੰਨੇ ਦੇ? ਸਿਰਫ 20 ਰੁਪਿਆਂ ਦੇ।
20 ਰੁਪਏ ਦੇ ਹੈੱਡਫੋਨ।
20 ਰੁਪਿਆਂ ਦੇ ਹੈੱਡਫੋਨ। ਆਹ ਲਓ ਵੀਰੇ, ਆਹ ਕਿੰਨੇ ਦੀ? ਸਿਰਫ 8 ਰੁਪਿਆਂ ਦੀ। ਆਹ ਲਓ OTG ਸਿਰਫ 2 ਰੁਪਿਆਂ ਦੀ।
330 ਰੁਪਏ।
330 ਰੁਪਿਆਂ ਦੀ ਘੜੀ। ਆਹ ਲੈ ਵੀਰੇ ਘੜੀ ਸਿਰਫ ਕਿੰਨੇ ਦੀ? 750 ਦੀ। ਘੜੀ ਵਿਦ ਸੱਤ ਪੱਟੇ।
ਨੈਕ ਬੈਂਡ?
Neck band.
500 700 ਦੇ ਹੋਣਗੇ ਬਈ ਇਹ।
ਸਿਰਫ 100 ਰੁਪਏ ਦੀ।
100 ਰੁਪਏ ਦੇ।
ਕਿਸੇ ਦੀ ਆਪਾਂ ਗੱਲਬਾਤ ਰਿਕਾਰਡਿੰਗ ਸੁਣਨੀ ਆ, ਮੰਨ ਲਓ ਕਹਿ ਲਈਏ ਪੰਜਾਬੀ ਕਿਸੇ ਚੁਗਲੀਆਂ ਸੁਣਨੀਆਂ ਨੇ।
ਹਾਂ।
ਇਹ 'ਚ ਵੀ ਸਿਮ ਪਾਓ, ਕਿਸੇ ਬੰਦੇ ਦੀ ਜੇਬ 'ਚ ਪਾ ਲਿਓ, ਕਿਤੇ ਰੱਖ ਜਿਓ, ਜਿੱਥੇ ਮਰਜ਼ੀ ਦੂਰ ਜਾ ਕੇ ਸੁਣ ਸਕਦੇ ਹੋ। ਸਿਰਫ 1850 ਰੁਪਏ ਦੀ।
ਲੈ ਵੀ ਜਿਹਨੇ ਸਿੰਗਲ ਮਾਈਕ ਲੈਣਾ 300 ਦਾ ਤੇ ਡਬਲ ਮਾਈਕ ਹੈਗਾ 600 ਦਾ, ਹਨਾ?
Lakhwinder ਵਾਲੀ ਵੀਡੀਓ ਸ਼ੇਅਰ ਕਰਕੇ ਆ ਜਾਓ। ਇਹ ਵੀ ਸਟੈਂਡ ਹੈਗਾ, ਸਟੈਂਡ ਤੇ ਗਲਾਸ ਗਾਰਡ ਇਹ ਸਾਡੇ ਵੱਲੋਂ ਤੁਹਾਨੂੰ ਫ੍ਰੀ ਰਹਿਣਗੇ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਆਏ ਸੀ ਬਾਈ ਖਾਲਸਾ ਮੋਬਾਈਲ ਸਟੋਰ ਵਾਲੇ ਕੋਲੇ ਤਲਵੰਡੀ ਸਾਬੋ ਕੀ। ਤੇ ਪਹਿਲਾਂ ਤੁਹਾਨੂੰ ਲੋਕੇਸ਼ਨ ਦੱਸ ਦਿਆਂ ਵੀ ਲੋਕੇਸ਼ਨ ਹੈਗੀ ਆ ਇਹ ਬਾਬਾ ਡੱਲਾ ਸਿੰਘ ਜੀ ਦਾ ਨਿਵਾਸ ਆ, ਉਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹਨੂੰ ਬਿਲਕੁਲ ਸਾਹਮਣੇ ਵਾਲੀ ਗਲੀ ਹੈ, ਗਲੀ ਦੇ ਵਿੱਚ ਜਾ ਕੇ ਬਾਈ ਦੀ ਦੁਕਾਨ ਹੈ। ਇੱਧਰ ਹੈਗਾ ਡੇਰਾ ਟੰਗ ਤੋੜ। ਇਹ ਹੈ ਜੀ ਅਸਲੀ ਖਾਲਸਾ ਮੋਬਾਈਲ ਸਟੋਰ, ਬਾਬਾ ਡੱਲਾ ਸਿੰਘ ਮੁਹੱਲਾ, ਗਲੀ ਨੰਬਰ 4 ਦੇ ਬਿਲਕੁਲ ਨਾਲ। ਜਿਹੜੇ ਆਫਰ ਇੱਥੇ ਮਿਲਣਗੇ ਉਹ ਤੁਹਾਨੂੰ ਹੋਰ ਕਿਤੇ ਨਹੀਂ ਮਿਲਣਗੇ। ਤੇ ਖਾਲਸਾ ਜੀ ਨਾਲ ਆਪਾਂ ਕਰਦੇ ਹਾਂ ਗੱਲਬਾਤ। ਤੁਸੀਂ ਮੰਨੇ ਜਾਂਦੇ ਵੀ ਯਾਰ 100 ਰੁਪਏ ਵਾਲੀ ਚੀਜ਼ 10 ਰੁਪਏ 'ਚ ਵੀ ਦੇ ਜਾਂਦੇ ਆ।
ਵਿਸਾਖੀ ਦੇ ਮੌਕੇ ਤੇ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਆਪਣੀ ਜਿਹੜੀ ਸਟਾਲ ਲੱਗਣੀ ਹੈ ਤੇ ਉਹ ਵੀ ਬਾਬਾ ਡੱਲਾ ਜੀ ਦੇ ਬਿਲਕੁਲ ਘਰ ਦੇ ਨੇੜੇ ਹੀ ਹੈ। ਬਾਕੀ ਲੋਕੇਸ਼ਨ ਤੁਹਾਨੂੰ ਸਾਰੀ ਵੀਡੀਓ ਦੱਸਦੇ, ਨੰਬਰ ਸਾਡੇ ਸਕਰੀਨ ਤੇ, ਫੋਨ ਕਰ ਲਿਓ।
ਬਾਕੀ ਬਈ ਲੋਕੇਸ਼ਨ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਪਾ ਦਾਂਗੇ, ਜਿੱਥੇ ਵੀਡੀਓ ਚੱਲਦੀ ਹੈ ਉਹਦੇ ਉੱਪਰ ਡਿਸਕ੍ਰਿਪਸ਼ਨ ਹੈ, ਉਹਦੇ ਵਿੱਚ ਵੀ ਲੋਕੇਸ਼ਨ ਤੁਹਾਨੂੰ ਮਿਲੂਗੀ, ਉੱਥੋਂ ਚੈੱਕ ਕਰਕੇ ਲੋਕੇਸ਼ਨ ਲਾ ਲਿਓ। ਤੇ ਹੁਣ ਵੀ ਦੱਸਦੇ ਆਪਾਂ ਆਫਰ।
ਜਿਹੜਾ ਬੰਦਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ, ਇਹ ਗਲਾਸ ਅਸੀਂ ਬਿਲਕੁਲ ਫ੍ਰੀ ਲਾ ਕੇ ਦੇ ਦਾਂਗੇ।
ਬਿਲਕੁਲ ਫ੍ਰੀ?
ਬਿਲਕੁਲ ਫ੍ਰੀ।
ਵੀਡੀਓ ਸ਼ੇਅਰ ਕਰਕੇ ਇਸ ਦੁਕਾਨ ਤੇ ਆਜੇ ਤਲਵੰਡੀ ਸਾਬੋ ਕੀ।
ਵਿਸਾਖੀ ਦਾ ਇੱਕ ਆਫਰ ਆ ਗਈ।
ਵੀਡੀਓ ਸ਼ੇਅਰ ਕਰਨ ਤੇ ਤੁਹਾਨੂੰ ਗਲਾਸ ਜਿਹੜਾ ਬਈ ਸਿੱਧੂ ਮੂਸੇ ਵਾਲੇ ਕੋਲੇ ਹੁੰਦਾ ਸੀਗਾ, ਉਹਦੀ ਕਾਪੀ ਹੈ ਨਾ।
ਆਹ ਲੈ ਵੀ, ਆਹ ਫੋਨ ਆ ਗਿਆ।
ਸਨੈਕਸੀਅਨ ਕੰਪਨੀ ਹੈ ਬਈ ਇਹ, ਗੋਲਡਨ ਰੰਗ ਦਾ, ਬਿਲਕੁਲ ਸਿਉਨੇ ਰੰਗਾ ਮੋਬਾਈਲ ਫੋਨ ਹੈ।
ਡਬਲ ਸਿਮ ਚਿੱਪ ਅਸੀਂ ਦੇ ਦਾਂਗੇ ਵਿਸਾਖੀ ਦੇ ਮੌਕੇ ਤੇ ਸਿਰਫ 1700 ਰੁਪਏ।
ਚੀਜ਼ ਇਹ ਇਹੋ ਜਿਹੀ ਹੈ ਵੀ ਤੁਹਾਡੇ ਕੋਲੇ ਲੱਖ ਰੁਪਏ ਦਾ ਫੋਨ ਹੋਊਗਾ ਨਾ, ਉਹਦੇ ਵੱਲ ਨਹੀਂ ਝਾਕਦਾ, ਪਰ ਜਦੋਂ ਇਹ ਕੰਨ ਨਾਲ ਲਾਇਆ ਹੋਊਗਾ ਉਦੋਂ ਹਰੇਕ ਬੰਦਾ ਜ਼ਰੂਰ ਦੇਖੂਗਾ।
ਸਿੱਧੂ ਮੂਸੇਵਾਲਾ ਇਸ ਚੀਜ਼ ਨੂੰ ਬ੍ਰਾਂਡ ਬਣਾ ਗਿਆ। ਇਹ ਵੱਡਾ ਆ ਗਿਆ, ਇਹ ਛੋਟਾ ਵੀ ਆ ਗਿਆ।
ਆਹ ਦੇਖ ਵੀ ਮੋਬਾਈਲ ਦਾ ਬੱਚਾ ਇਹਨੂੰ ਕਹਿ ਸਕਦੇ ਆਪਾਂ, ਚਾਰ ਉਂਗਲਾਂ ਦੇ ਜਿੱਡਾ ਮੋਬਾਈਲ ਹੈ ਇਹ।
ਇਹ ਵਿਸਾਖੀ ਦੇ ਮੌਕੇ ਤੇ ਲੰਗਰੀ ਹੈ 200 ਰੁਪਏ ਦੀ ਸਿਰਫ।
200 ਰੁਪਏ ਦੇ ਏਅਰਪੋਡ?
ਹਾਂ, ਵਿਸਾਖੀ ਦੀ ਆਫਰ ਹੀ 200 ਰੁਪਏ ਦੀ। ਇਹ ਸਾਡੇ ਕੋਲੇ ਆ ਮਿਲ ਜਾਣਗੇ ਬੋਟ ਦੇ 131, ਸਿਰਫ 650 ਰੁਪਏ ਦੀ, ਵਿਦ 1 ਸਾਲ ਦੀ ਗਾਰੰਟੀ। ਇਹ ਵਿਸਾਖੀ ਦਾ ਕਦੇ ਆਫਰ ਨੇ ਬਈ, ਉਦੋਂ ਬਾਅਦ ਨਾ ਬੰਦਾ ਸਾਨੂੰ ਕੋਈ ਕਹੇ। ਲੋ ਹੈੱਡਫੋਨ ਸਿਰਫ ਕਿੰਨੇ ਦੇ?
ਸਿਰਫ 20 ਰੁਪਈਆਂ ਦੇ।
20 ਰੁਪਏ ਦੇ ਹੈੱਡਫੋਨ।
20 ਰੁਪਈਆਂ ਦੇ ਹੈੱਡਫੋਨ। ਆਹ ਲਓ ਵੀਰੇ, ਆਹ ਕਿੰਨੇ ਦੀ? ਸਿਰਫ 8 ਰੁਪਈਆਂ ਦੀ। ਆਹ ਲਓ OTG, ਸਿਰਫ 2 ਰੁਪਈਆਂ ਦੀ।
2 ਰੁਪਏ ਦੀ?
2 ਰੁਪਏ ਦੀ।
ਬਈ ਕੋਈ ਬਚਦਾ ਹੈ ਕਿ ਸੇਵਾ ਹੀ ਕਰੀਏ?
ਮੈਂ ਕਿਹਾ ਜੀ ਬਚੇ ਨਾ ਬਚੇ, ਸੰਗਤਾਂ ਨੂੰ ਬੇਨਤੀ ਵੀ ਆ ਜਾਓ ਬਸ।
ਲਓ ਜੀ, ਸੰਗਤ ਵਾਸਤੇ ਆਪਾਂ ਕਹਿ ਲਈਏ ਤਲਵੰਡੀ ਸਾਬੋ ਕੀ ਦੀ ਧਰਤੀ ਤੇ ਵਿਸਾਖੀ ਤੱਕ ਆਫਰ।
ਆਹ ਲਓ ਵੀਰੇ, ਡਾਟਾ ਕੇਬਲ ਆਈਫੋਨ ਦੀ। ਹਾਂ, ਆ ਜੇ ਖਰਾਬ ਹੋ ਜੇ, ਬੰਦੇ ਕਹਿੰਦੇ ਯਾਰ ਛੇਤੀ ਖਰਾਬ ਹੋ ਜੂ, ਸਾਨੂੰ ਆ ਕੇ ਵਾਪਸ ਦੇ ਜੇ, ਨਵੀਂ ਲੈ ਜੇ।
ਹਾਂਜੀ।
ਇਹ ਸਿਰਫ 80 ਰੁਪਏ ਦੀ। ਇਹਦੀ ਜਦੋਂ ਵੀ ਖਰਾਬ ਹੋ ਗਈ ਸਾਨੂੰ ਦੇ ਜੇ, ਨਵੀਂ ਲੈ ਜੇ, ਬਸ 80 ਰੁਪਏ ਦੀ ਆ।
ਜੀ।
ਡਾਟਾ ਕੇਬਲ ਆ ਲਓ, 20 ਰੁਪਏ ਦੀ ਹੈ, ਸਾਰੀ ਉਮਰ ਦੀ ਗਾਰੰਟੀ, 20 ਰੁਪਏ। ਆ ਲਓ ਵੀਰੇ, ਲਾਈਫ ਟਾਈਮ ਗਾਰੰਟੀ ਇਹਦੀ ਵੀ। ਇਹ high full speed data cable 60 ਰੁਪਏ ਦੀ।
ਗਲ ਚ ਪਾਉਣ ਵਾਲਾ ਫਰਾਟਾ ਹੈ ਬਈ ਸਿਰਫ 60 ਰੁਪਈਆਂ ਦਾ।
ਵਿਸਾਖੀ ਦੇ ਆਫਰ ਵੀਰੇ ਦਾ, ਸਿਰਫ 60 ਰੁਪਈਆਂ ਦਾ।
330 ਰੁਪਏ ਦੀ।
330 ਰੁਪਏ ਦੀ ਘੜੀ। ਆਹ ਲੈ ਵੀਰੇ ਘੜੀ, ਸਿਰਫ ਕਿੰਨੇ ਦੀ? 750 ਦੀ ਘੜੀ ਵਿਦ 7 ਪੱਟੇ।
ਸੱਤ ਪਟੇ ਵੀ ਨਾਲ ਹੈ ਤੇ ਨਾਲ ਆਹ ਕਵਰ ਵੀ ਇਹਦਾ।
ਹਾਂ, ਕਵਰ ਵੀ ਨਾਲ।
ਮਤਲਬ ਹਫਤੇ ਦੇ ਸੱਤੇ ਦਿਨ ਬੰਦਾ ਅੱਡੋ ਅੱਡੀ ਪਟੇ ਪਾ ਕੇ ਘੜੀ ਬੰਦਾ।
ਮੈਂ ਆਹ ਪਾਣੀ ਵੀ ਦਿਖਾ ਦੇ ਮੇਰੇ ਭਰਾ ਨੂੰ, ਮੈਂ ਡੋਲ ਵੀ ਦੇਣਾ ਥੋੜਾ ਜਿਹਾ।
ਵਾਟਰਪ੍ਰੂਫ। ਖਰਾਬ ਹੋ ਜੂ ਵੀ ਵਿੱਚ ਰਹਿਣ ਦੇ ਬਈ, ਖਰਾਬ ਹੋ ਜੂ।
ਨਹੀਂ ਹੁੰਦੇ ਵੀਰੇ, ਨਹੀਂ। ਹਲ ਚੱਲੀ ਤੇ ਪਤਾ ਲੱਗੂ ਫਿਰ ਤਾਂ ਹੁਣ। ਹਲ ਵੀਰੇ,
ਕਮਾਲ ਹੈ, ਚੱਲੀ ਜਾਂਦੀ ਹੈ ਬਈ। 1250 ਦੀ waterproof.
1250, Water proof neck band ਸਿਰਫ 100 ਰੁਪਏ ਦੀ।
Neck band 500 700 ਦੇ ਹੋਣਗੇ ਬਈ ਇਹ। 100 ਰੁਪਏ ਦੇ।
ਕਿਸੇ ਦੀ ਆਪਾਂ ਗੱਲਬਾਤ ਰਿਕਾਰਡਿੰਗ ਸੁਣਨੀ ਆ, ਮੰਨ ਲਓ ਕਹਿ ਲਈਏ ਪੰਜਾਬੀ ਕਿਸੇ ਚੁਗਲੀਆਂ ਸੁਣਨੀਆਂ ਨੇ, ਇਹ 'ਚ ਵੀ ਸਿਮ ਪਾਓ, ਕਿਸੇ ਬੰਦੇ ਦੀ ਜੇਬ 'ਚ ਪਾ ਲਿਓ, ਕਿਤੇ ਰੱਖ ਜਿਓ, ਜਿੱਥੇ ਮਰਜ਼ੀ ਦੂਰ ਜਾ ਕੇ ਸੁਣ ਸਕਦੇ ਹੋ।
ਹਾਂ,
ਸਿਰਫ 1850 ਰੁਪਏ ਦੀ।
ਮਤਲਬ ਇਹਦੇ ਚ ਸਿਮ ਪਾ ਕੇ ਕਾਲ ਲੱਗ ਜੂ ਹਨਾ, ਰਿਕਾਰਡਿੰਗ ਵੀ।
ਹਾਂ, ਕਾਲ ਲੱਗ ਜੂ। ਹਾਂ, ਸੁਣ ਸਕਦੇ ਹੋ ਗੱਲਬਾਤ
ਮੰਨ ਲਓ ਆਪਾਂ ਤੁਹਾਡੀ ਗੱਲਬਾਤ ਹੀ ਸੁਣਨੀ ਹੈ ਤਾਂ ਮੈਂ ਇਹਨੂੰ ਸਿਮ ਪਾ ਕੇ ਇੱਥੇ ਰੱਖ ਗਿਆ ਤੇ ਫੋਨ ਇੱਥੇ ਲਾ ਲਾਂ
ਸਾਡੀ ਸੁਣਨੀ। ਰੱਖ ਗਿਆ, ਲਾ ਲਾ, ਆਟੋਮੈਟਿਕ ਕਾਲਿੰਗ ਸੁਣੀ ਚੱਲੂਗੀ, ਕੁਛ ਨਹੀਂ ਵੱਜਦੀ ਆਪਣੇ ਆਪ ਹੀ, ਨਾ ਬਿੱਲ ਆ ਨਾ ਵਾਈਬ੍ਰੇਸ਼ਨ ਆ, ਆਪਣੇ ਆਪ ਹੀ ਚੱਕੇ ਜਾਊਗੀ।
ਤੇ ਇਹਦੇ ਬਿੱਲ ਬੁੱਲ ਨਹੀਂ ਵੱਜਦੀ, ਆਪਣੇ ਆਪ ਚੱਕਿਆ ਜਾਊ ਫੋਨ। ਜਦੋਂ ਫੋਨ ਲਾਤਾ ਆਪਣੇ ਆਪ ਚੱਕਿਆ ਜਾਊ। ਬੜੀ ਕਮਾਲ ਦੀ ਚੀਜ਼ ਹੈ ਬਈ ਇਹ ਯਾਰ।
ਸਵੇਰੇ ਸੈਰ ਕਰਨ ਜਾਂਦਾ lakhwinder ਵਰਗਾ, ਕੁੱਤਾ ਮਗਰ ਪੈ ਜੇ ਕਰਜੇ, ਰਾਤ ਨੂੰ ਮੰਨ ਲਓ ਟਾਈਮ ਮਾੜੇ ਨੇ ਹਨਾ, ਛੋਟਾ ਹਥਿਆਰ ਹੈਗਾ, ਬਿਲਕੁਲ ਫੋਲਡਿੰਗ ਹੋ ਜਾਂਦਾ ਹੈਗਾ।
ਇਹ ਤਾਂ ਹੈਵੀ ਲੱਗਦੀ ਹੈ ਬਈ ਪੂਰੀ, ਵਜਨਦਾਰ ਚੀਜ਼ ਹੈ ਬਈ।
ਹਾਂ ਹਾਂ, ਪੂਰੀ ਹੈਵੀ ਵੀਰੇ। ਹਾਂ, ਇਹ ਸਿਰਫ ਇਹ ਹਾਂ ਝਟਕੇ ਨਾਲ ਖੁੱਲ ਜਾਂਦੀ ਵੀਰੇ।
ਖੁੱਲੂ ਕਿਵੇਂ ਬਈ ਹੁਣ ਇਹ? ਐਂ
ਇਹ 300 ਰੁਪਏ ਦੀ ਵੀਰੇ।
300 ਰੁਪਏ ਦੀ।
ਹਾਂਜੀ, ਮੰਨ ਲਓ ਸਵੇਰੇ ਆਪਣੇ ਬਜ਼ੁਰਗ ਨੇ ਸੈਰ ਕਰਨ ਜਾਂਦੇ ਆ, ਘੜੀ ਤੇਰੇ ਵੀ ਬੰਨੀ ਆ, ਘੜੀ ਆ ਵੀ ਹੈਗੀ ਆ।
ਕਿਆ ਬਾਤ ਹੈ ਜੀ।
ਇਹ ਕਹਿੰਦਾ ਟਾਈਮ ਨਹੀਂ ਦੱਸਦੇ, ਬੰਦਾ ਟਾਈਮ ਵੀ ਮਾੜਾ ਲਿਆਂਦੀ ਹੈ। ਇਹ 'ਚ ਕੈਮਰਾ ਹੈਗਾ।
ਇਹਦੇ ਚ ਕੈਮਰਾ ਘੜੀ ਚ ਇਹਦੇ ਚ ਕਿੱਥੇ ਗਿਆ?
ਹਾਂ, ਕੈਮਰਾ ਵੀਰੇ ਇਹ 'ਚ। ਹਾਂ, 12 ਘੰਟੇ ਰਿਕਾਰਡਿੰਗ ਹੈ ਇਹਦੀ। ਆਪਦੀ ਮੈਮਰੀ 32 ਵੀ ਇਹਦੀ। ਤੁਸੀਂ ਲੱਖਾਂ ਰੁਪਈਆ ਦਿੰਦੇ ਹੋ ਆਪਦੇ ਰਿਸ਼ਤੇਦਾਰਾਂ ਨੂੰ, ਭੈਣ ਭਾਈਆਂ ਨੂੰ, ਕਿਹਤੇ ਵਿਸ਼ਵਾਸ ਕਰੂ ਬੰਦਾ? ਇਹ ਘੜੀ ਲਾ ਕੇ ਬਈ ਬੰਨ ਕੇ ਜਿਹਨੂੰ ਮਰਜ਼ੀ ਦੇ ਦਿਓ, ਕੱਲ ਨੂੰ ਅਗਲਾ ਕਹਿੰਦਾ ਮੈਨੂੰ ਦਿੱਤੇ ਤੇ ਮੁੱਕਰ ਜਾਂਦੇ ਆ ਲੋਕ।
ਹਾਂ ਬਈ ਮੁੱਕਰ ਜਾਂਦੇ ਕਿਸੇ
ਹੈਂ, ਕਿਹਦੇ ਵਿਸ਼ਵਾਸ ਕਰਾਂਗੇ? ਕਿਸੇ ਤੇ ਨਹੀਂ ਕਰ ਸਕਦਾ ਬੰਦਾ। ਏਜੰਟਾਂ ਨੂੰ ਲੱਖਾਂ ਰੁਪਏ ਦਿੰਦੇ ਹੋਗੇ, ਕਿਸੇ ਨੂੰ ਕੀ ਜ਼ਿੰਮੇਵਾਰੀ ਹੈਗੀ?
ਪ੍ਰੂਫ ਹੈ ਨਾ। ਆ ਵੀ ਤੁਹਾਡਾ ਬਹੁਤ ਲੱਖਾਂ ਰੁਪਏ ਦਾ ਮਸਲਾ ਹੱਲ ਕਰੂਗੀ। ਹੈ ਕਿੰਨੇ ਦੀ ਬਈ ਇਹ?
ਇਹ ਸਿਰਫ ਤੁਹਾਨੂੰ ਦੇ ਦਿਆਂਗੇ ਜੀ 4500 ਰੁਪਏ ਦੀ।
4500 ਰੁਪਏ।
4000 ਦੀ ਦਿਆਂਗੇ, ਵੀਡੀਓ ਸ਼ੇਅਰ ਕਰ ਦਿਓ।
ਵੀਡੀਓ ਸ਼ੇਅਰ ਕਰਕੇ 4000 ਦੀ।
4000 ਦੀ।
ਲੈ ਵੀ 500 ਰੁਪਏ ਹੋਰ ਫਾਇਦਾ ਹੋ ਗਿਆ ਤੁਹਾਡਾ। 1850 ਦਾ ਕੈਮਰੇ ਵਾਲਾ ਪਿੰਨ ਬਈ।
ਇਹ ਆ ਗਿਆ ਹੋਲਡਰ ਵਾਲਾ ਕੈਮਰਾ। ਤੁਹਾਡੇ ਮੰਨ ਲਓ ਬੱਚੇ ਘਰੇ ਇਕੱਲੇ ਆ ਕਿ ਤੁਸੀਂ ਦੋਨੇ ਜੀ ਪਰਿਵਾਰ ਨੌਕਰੀ ਤੇ ਲੱਗਿਆ ਹੈਗਾ।
ਹਾਂਜੀ,
ਹੁਣ ਬਈ ਆਹ ਵੱਡੇ ਕੈਮਰੇ ਮੰਨ ਲਾ ਲੱਗੇ ਹੁੰਦੇ ਆ, ਅਗਲਾ ਡਾਂਗ ਮਾਰਦਾ ਨਾਲ ਦੀ ਨਾਲ ਖੇਡ ਦਿੰਦਾ ਹਨਾ।
ਇਹਨੂੰ ਤਾਂ ਪੱਟ ਦਿੰਦੇ ਬਈ ਆ ਕੇ। ਹਾਂ,
ਇਹ ਕੈਮਰੇ ਨੇ, ਬਹੁਤ ਸਾਰੇ ਇੱਦਾਂ ਦੇ ਕੈਮਰੇ ਮਿਲ ਜਾਣਗੇ ਤੁਹਾਨੂੰ। ਇਹਨੂੰ ਲਾਓ ਤੁਸੀਂ, ਵਾਈਫਾਈ ਹੈਗਾ, ਤੇ ਸ਼ਿਮਲੇ ਫਿਰਦੇ ਰਹੋ, ਹਜੂਰ ਸਾਹਿਬ ਜਾਓ, ਕੈਨੇਡਾ ਜਾਓ, ਸਾਰਾ ਘਰ ਦਾ ਪਤਾ ਕਰ ਸਕਦੇ ਹੋ ਕਿੱਥੇ ਕੀ।
ਨਾ ਇਹਦਾ ਕਿਸੇ ਨੂੰ ਪਤਾ ਲੱਗੇ।
ਨਾ ਪਤਾ ਲੱਗੇ, ਉਹ ਤਾਂ ਬਲਬ ਚੜਾ ਲਓ, ਕੋਈ ਦਿੱਕਤ ਨਹੀਂ ਗੀ।
ਨਿਗਾਹ ਵਾਲੀਆਂ ਬਈ?
ਨਿਗਾਹ ਵਾਲੀਆਂ ਨਹੀਂ ਵੀਰੇ, ਕੈਮਰੇ ਵਾਲੀਆਂ ਨੇ ਵੀ।
ਅੱਛਾ, ਅੱਗੇ ਵੀ ਕੈਮਰੇ ਵਾਲੀਆਂ। ਲੈ ਵੀ ਹੁਣ ਮੈਂ ਕਿਸੇ ਵੱਲ ਵੇਖੂੰਗਾ ਤੇ ਨਾਲ ਰਿਕਾਰਡ ਵੀ ਕਰੂੰਗਾ, ਵਿਦ ਆਡੀਓ ਵਿਦ ਵੀਡੀਓ।
ਇਹ ਵਿੱਚ ਵੀ ਕੈਮਰਾ ਵੀਰੇ।
ਇਹ ਵੀ ਕੈਮਰਾ ਹੈ, ਪਰ ਇਹ ਚਾਰਜ ਨਹੀਂ ਕਰਦਾ ਹੁਣ।
ਚਾਰਜ ਵੀ ਕਰਦਾਗਾ।
ਚਾਰਜ ਵੀ ਕਰਦਾ ਹੈ। ਐਨਕਾਂ ਵੀ ਕਿੰਨੇ ਦੀਆਂ ਸੀਗੀਆਂ ਕਈ ਰਿਮੋਟ ਕੇ ਤੇ ਇਹ ਅਡਾਪਟਰ ਬਈ?
ਇਹ 2600 ਰੁਪਏ ਵੀਰੇ। ਇਹ 1850 ਵੀਰੇ।
ਇਹ 1850 ਦਾ।
ਤੇ ਵੀਰੇ ਆ ਗਿਆ, ਇਹ 1000 ਰੁਪਏ ਦਾ ਗਾ।
ਇਹ ਵੀ ਕੈਮਰੇ ਵਾਲਾ?
ਇਹ ਕੈਮਰਾ ਵੀਰੇ ਵੀ।
ਇਹ ਕੀ ਆਈਟਮ ਵੀ ਕਿੱਥੇ ਲੱਗਣਾ ਵੀ?
ਇਹ ਮੈਗਨੇਟ ਆ ਵੀਰੇ, ਆ ਸ਼ਟਰ ਤੇ ਲਾ ਲਾ ਮਾੜਾ ਜਿਹਾ, ਲੋਹੇ ਤੇ ਲਾਈ ਵੀਰੇ।
ਕਿਤੇ ਮਰਜ਼ੀ ਲਾ ਦਈਏ?
ਤੇ ਮਰਜੀ ਲੋਹੇ ਤੇ ਲਾ ਦਾ ਮੰਨ ਆ ਲਾ, ਚੁੰਮੜ ਗਿਆ ਮੈਂ।
ਜਿੱਥੇ ਮਰਜ਼ੀ ਲਾ ਦਿਓ ਮਤਲਬ।
ਆ ਲੈ ਵੀਰੇ, ਆ ਗਿਆ ਬੱਲਬ ਕੈਮਰੇ ਵਾਲਾ।
ਅੱਛਾ, ਕੈਮਰੇ ਵਾਲਾ ਬੱਲਬ।
ਹਾਂ, 1250 ਰੁਪਏ ਦਾ। ਆਹ ਟਾਈਮ ਪੀਸ ਹੈਗਾ, ਇਹਦੇ ਵਿੱਚ ਵੀ ਕੈਮਰਾ ਹੈਗਾ।
ਇਹ ਤਾਂ ਬਈ ਮੈਂ ਕੋਲੇ ਖੜਾ, ਮੈਨੂੰ ਤਾਂ ਵੀ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਹੈ।
ਐਂ ਤਾਂ ਫਿਰ ਵੀਰੇ ਜੇ ਪਤਾ ਲੱਗ ਗਿਆ ਫਿਰ ਤਾਂ ਗੱਲ ਹੀ ਖਤਮ ਆ ਗਈ।
ਤੇ ਨਾਲੇ ਟਾਈਮ ਵੀ ਦੱਸੂਗਾ।
ਟਾਈਮ ਵੀ ਦੱਸੂਗਾ, ਮੂਹਰਲੇ ਬੰਦਾ ਟਾਈਮ ਖਰਾਬ ਵੀ ਕਰ ਦੂ ਇਹ, ਇੰਨਾ ਵੀ ਰੱਖਤੇ ਆ ਗਲਤ ਆ ਤਾਂ।
ਖਰਾਬ ਵੀ ਕਰ ਦੂ ਜੇ ਬੰਦਾ ਗਲਤ ਹੈ ਤਾਂ।
ਇਹ ਦੇ ਦਾਂਗੇ ਵੀਰੇ ਤੁਹਾਨੂੰ ਅਸੀਂ 4000 ਰੁਪਏ ਦਾ।
4000 ਰੁਪਏ ਦਾ, ਠੀਕ ਹੈ ਬਈ।
ਇੱਕ ਮੰਨ ਲਾ ਚ ਮਾਡਲ ਦਾ 4000 ਦਾ, ਇਹ ਕੈਮਰਾ ਜਿਹੜਾ 5000 ਰੁਪਏ ਦਾ। ਇਹ ਊਂ ਤਾਂ ਦਿੰਦੇ ਅਸੀਂ ਮੰਨ ਕੇ ਚਲੋ 1000 ਰੁਪਏ ਦੀ, ਵਿਸਾਖੀ ਦਾ ਇਹ ਦੇ ਦਾਂਗੇ ਤੁਹਾਨੂੰ 800 ਰੁਪਏ ਦੀ।
ਹਾਂ,
ਦਿੰਦੇ ਨਵਾਂ ਚੈਨਲ ਕੋਈ ਸ਼ੁਰੂ ਕਰਨਾ। ਇਹ 300 ਦਾ, ਇਹ 600 ਦਾ, ਇਹ 'ਚ ਇੱਕ ਆ, ਇਹ 'ਚ ਦੋ ਨੇ।
ਲੈ ਵੀ ਜਿਹਨੇ ਸਿੰਗਲ ਮਾਈਕ ਲੈਣਾ 300 ਦਾ ਤੇ ਡਬਲ ਮਾਈਕ ਹੈਗਾ 600 ਦਾ, ਹਨਾ। ਐਦੂ ਸਸਤਾ ਵੀ ਮੈਨੂੰ ਲੱਗਦਾ ਦਿੱਲੀਓਂ ਵੀ ਨਹੀਂ ਮਿਲਣਾ ਯਾਰ।
ਆਹ ਲੈ ਵੀਰੇ, ਆਹ ਮੈਂ ਹੈਗਾ ਪੈਨ, ਇਹ ਲਿਖਦਾ ਵੀ ਹੈਗਾ, ਟੱਚ ਵੀ ਕਰਦਾ ਤੇ ਮੋਬਾਈਲ ਦਾ ਸਟੈਂਡ ਵੀ ਬਣ ਜਾਂਦਾ। ਸਿਰਫ ਕਿੰਨੇ ਦਾ? ਸਿਰਫ 10 ਰੁਪਈਆਂ ਦਾ। ਸਾਡੇ ਕੋਲ ਲੱਗ ਰਿਹਾ ਬੋਰਡ ਆ, ਦੇਖ ਕਿੰਨੇ ਚਾਰ ਚੂਰ ਜਿਹੇ ਲਾ ਰੱਖੇ ਹੈਗੇ, ਲਾ ਰੱਖਿਆ ਸਾਰੇ ਹੀ ਬੱਲਾਂ ਬੱਲਾਂ ਵਿੱਚ ਹੀ ਆ, ਟੂਪ ਟਾਪ ਚੱਲੀ ਜਾਂਦੀ ਹੈ ਦੇਖ ਤੇਰੇ ਸਾਹਮਣੇ।
ਇਹ ਵੀ ਕੰਮ ਦੀ ਚੀਜ਼ ਹੈ ਬਈ, ਹਨਾ।
ਇਹ ਕੰਮ ਦੀ ਚੀਜ਼ ਹੈ। ਤੁਸੀਂ ਇਹ 220 ਰੁਪਈਆਂ ਦਾ ਹੈਗਾ। ਬੰਦੇ ਨੇ ਸਰਪੰਚੀ 'ਚ ਉੱਠਣਾ ਗਾ ਤੇ ਬਾਈ ਉਹਦੇ ਵਿੱਚ ਬੋਲ ਸਕਦਾ।
ਹਾਂ, ਹੁਣ
ਹੈਲੋ ਹੈਲੋ Lakhwinder, ਕੀ ਹਾਲ ਆ? ਇਹ ਅਸੀਂ ਦੇ ਦਾਂਗੇ ਤੁਹਾਨੂੰ ਸਿਰਫ 1600 ਰੁਪਏ ਦਾ।
1600 ਰੁਪਏ ਦਾ, ਠੀਕ ਹੈ ਬਈ।
ਵਿਦ ਮੈਕ ਆ ਵਿੱਚ ਦੇ, ਮੰਨ ਲਓ ਮੈਕ ਵੀ ਨਾਲ ਆ, ਵਿੱਚ ਇਹ ਚਿੱਪ ਚੁੱਪ ਵੀ ਪੈਂਦੀ ਆ, ਪੈਨ ਡਰਾਈਵ ਵੀ ਲੱਗਦੀ ਆ।
ਮਾਈਕ ਵੀ ਨਾਲ ਹੈ। ਅੱਛਾ, ਚਿੱਪ ਵੀ। ਹੂੰ
ਆਪਾਂ ਮੈਕ ਨਾਲ ਪਾਠ ਵੀ ਕਰਾ ਸਕਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਸਵੇਰੇ ਆਪਣੇ ਘਰੇ ਪਾਠ ਆ, ਪ੍ਰੋਗਰਾਮ ਆ, ਕੋਈ ਜਨਮ ਦਿਨ ਆ, ਗਾਣੇ ਗੂਣੇ ਲਾ ਸਕਦੇ ਹਾਂ ਇਹ 'ਚ।
ਹੂੰ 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 ਪ੍ਰੈਕਟਿਸ ਹੋ ਜੂ
ਮੰਨ ਲਾ ਮੁੰਡੇ ਨੇ ਕਿਸੇ ਨੇ ਕਲਾਕਾਰ ਬਣਨਾ, ਉੱਥੇ ਵੀ ਲਾ ਲੂ। ਹਾਂ, ਸਾਡਾ ਵੀ ਆਪਦਾ ਪੇਜ ਆ ਖਾਲਸਾ ਜੀ ਮੌੜ ਮੰਡੀ, ਸਾਡਾ ਪੇਜ ਆ, ਉੱਤੇ ਮੈਂਸ਼ਨ ਕਰ ਦਿਆਂਗੇ, ਉਹਨੂੰ ਤੁਸੀਂ ਜਾ ਕੇ ਫੋਲੋ ਕਰ ਸਕਦੇ ਹੋ ਤੇ ਉਹਦੇ ਉੱਤੇ ਹੋਰ ਆਈਟਮਾਂ ਨਵੀਆਂ ਉਹ ਵੀ ਦੇਖ ਸਕਦੇ ਹੋ।
ਜੀ ਬਈ। ਬਿਲਕੁਲ ਬਈ। ਹੋਰ ਬਈ ਐਟਮਾਂ ਹੈਗੀਆਂ, ਨੰਬਰ ਬਈ ਸਕਰੀਨ ਤੇ ਚੱਲੀ ਜਾਂਦੇ ਹਨਾ, ਤੁਸੀਂ ਉਹਨਾਂ ਤੇ ਗੱਲਬਾਤ ਕਰਕੇ ਤੁਸੀਂ ਆ ਵੀ ਸਕਦੇ ਆ।
ਹਾਂ, ਆਹ ਮਿਊਜ਼ਿਕ ਬੱਲਮ ਆ ਗਏ ਗਾਣੇ ਵਾਲੇ, ਜਿਵੇਂ ਸਵੇਰੇ ਆਪਣੇ ਘਰੇ 10 ਮਿੰਟ ਮੰਨ ਲਓ, 20 ਮਿੰਟ ਜਾਂ ਅੱਧਾ ਘੰਟਾ ਸਵੇਰੇ ਬਾਣੀ।
ਮਿਊਜ਼ਿਕ ਵੀ ਚੱਲੂਗਾ ਬਲੂਟੁੱਥ ਨਾਲ ਬਈ?
ਹਾਂ, ਬਲੂਟੁੱਥ ਰੰਗ ਵੀ ਬਦਲਦਾ, ਕੀ ਬੰਤੇ ਕੱਢਦਾ ਹੈ।
ਕਈ ਕੋ ਦੂਰੋਂ ਹੁੰਦਾ ਬੰਦਾ ਜਾਂ ਕੋਈ ਆ ਨਹੀਂ ਸਕਦਾ, ਉਹਨੂੰ ਕੋਰੀਅਰ ਵੀ ਕਰ ਦੂੰ?
ਕੋਰੀਅਰ ਵੀਰੇ, ਕੋਰੀਅਰ।
ਅਗਲਾ ਪੇਮੈਂਟ ਕਰਕੇ ਸਕਰੀਨਸ਼ਾਟ ਭੇਜ ਦੇ ਤੇ ਐਡਰੈਸ ਭੇਜ ਦੇਣਾ, ਤੁਸੀਂ ਕੋਰੀਅਰ ਕਰਾ ਦਿਓ।
ਹਾਂ ਹਾਂਜੀ।
ਲੈ ਵੀ ਠੀਕ ਹੈ, ਕਿਉਂਕਿ ਕਈ ਵਾਰ ਬੰਦਾ ਦੂਰੋਂ ਨਹੀਂ ਆ ਸਕਦਾ ਤਾਂ ਉਹ ਵੀ ਕਰ ਸਕਦੇ, ਬਾਕੀ ਆਉਣਾ ਤਾਂ ਆ ਜਾਓ।
ਬਾਕੀ ਵੀਰੇ ਪਤਾ ਕੀ ਹੈਗਾ, ਇਹਦੇ ਵਿੱਚ ਹੁਣ ਵੀਡੀਓ ਚੱਲਦੀ ਸੀ, ਆਈਟਮਾਂ ਸਾਡੇ ਕੋਲ ਹੁੰਦੀਆਂ ਨੇ ਬਾਹਲੀਆਂ। ਜੇ ਤੁਹਾਨੂੰ ਆਹ ਚੀਜ਼ ਪਸੰਦ ਆਈ ਆ, ਇਹਦਾ ਸਕਰੀਨਸ਼ਾਟ ਮਾਰੋ ਤੇ WhatsApp ਕਰ ਦਿਓ, ਰੇਟ ਨਾਲ ਦੀ ਨਾਲ ਦੱਸਿਓ, ਆਪਾਂ ਹੋਏ ਨਹੀਂ ਦੱਸ ਹੀ ਦਿੱਤੇ, ਉਹਦਾ ਸਕਰੀਨਸ਼ਾਟ ਮਾਰ ਕੇ WhatsApp ਕਰ ਦਿਓ।
ਰੇਟ ਤਾਂ ਬਈ ਦੱਸ ਹੀ ਦਿੱਤੇ ਹਨ ਲਗਭਗ ਆਪਾਂ।
ਕਈ ਵਾਰੀ ਕੋਈ ਪੂਰੀ ਵੀਡੀਓ ਨਹੀਂ ਦੇਖਦਾ ਤਾਂ ਵੀਰ ਬਣ ਕੇ ਸਕਰੀਨਸ਼ਾਟ ਮਾਰੋ, WhatsApp ਕਰ ਦਿਓ, ਉਹ ਰੇਟ ਨਾਲ ਦੀ ਨਾਲ ਮੈਂਸ਼ਨ ਕਰ ਦਾਂਗੇ।
WhatsApp number ਆਹੀ ਬਈ ਜਿਹੜੇ ਸਕਰੀਨ ਤੇ ਚੱਲੀ ਜਾਂਦੇ।
ਹਾਂ, ਸਕਰੀਨ ਤੇ ਚੱਲੀ ਜਾਂਦਾ WhatsApp number ਵੀ ਹੈ, ਇਹ ਕਾਲਿੰਗ ਨੰਬਰ ਵੀ ਹੈ, ਤੇ ਤੁਹਾਨੂੰ ਉਹ 'ਤੇ ਜਿਹੜੇ ਤੇ ਪੇਮੈਂਟ ਉਹ ਸਕੈਨਰ ਜਾਂ ਕੁਛ ਵੀ ਆਪਸ਼ਨ ਜਾਣਕਾਰੀ ਦੇ ਦਾਂਗੇ।
ਠੀਕ ਹੈ ਬਈ।
Lakhwinder ਵਾਲੀ ਵੀਡੀਓ ਸ਼ੇਅਰ ਕਰਕੇ ਆ ਜਾਓ। ਇਹ ਵੀ ਸਟੈਂਡ ਹੈਗਾ, ਸਟੈਂਡ ਤੇ ਗਲਾਸ ਕਾਰਡ ਇਹ ਸਾਡੇ ਵੱਲੋਂ ਤੁਹਾਨੂੰ ਫ੍ਰੀ ਰਹਿਣਗੇ।
ਹਾਂਜੀ। ਸ਼ੇਅਰ ਦਾ ਸਕਰੀਨਸ਼ਾਟ ਲੈ ਕੇ ਬਈ ਆ ਜਾਓ ਤੇ ਗਲਾਸ ਗਾਰਡ ਫ੍ਰੀ ਲਵਾ ਜਾਓ ਤੇ ਜਾਂ ਫਿਰ ਆਹ ਫ੍ਰੀ ਲੈ ਜਾਓ ਸਟੈਂਡ।
ਆਹ ਸਟੈਂਡ ਆਹ ਚਾਰਜ 400-500 ਰੁਪਏ ਦਾ ਮਿਲਦਾ ਹੈਗਾ।
ਅਸੀਂ ਤੁਹਾਨੂੰ ਦੇ ਦਾਂਗੇ ਸਿਰਫ 200 ਰੁਪਏ ਦਾ। 200 ਰੁਪਏ ਦੇ ਚਾਰਜ, ਸਾਰੀ ਉਮਰ ਦੀ ਗਾਰੰਟੀ।
ਤੇ ਬਾਕੀ ਬਈ ਕੋਈ ਵੀ ਆਈਟਮ ਕੋਈ ਰਹਿ ਗਈ ਹਨਾ, ਤਾਂ ਫੋਨ ਕਰਕੇ ਤੁਸੀਂ ਪੁੱਛ ਲਓ, ਨੰਬਰ ਸਕਰੀਨ ਤੇ ਚੱਲੀ ਜਾਂਦੇ ਆ, ਆਈਟਮ ਮਿਲ ਜੂ। ਤੇ ਲੋਕੇਸ਼ਨ ਬਈ ਆਪਣੇ ਤਖਤ ਸਾਹਿਬ ਹਨਾ, ਉਹਦੇ ਬਿਲਕੁਲ ਨਾਲ ਹੀ ਆ ਬਾਬਾ ਡੱਲਾ ਸਿੰਘ ਨਿਵਾਸ, ਗਲੀ ਨੰਬਰ 4 ਦੇ ਬਿਲਕੁਲ ਨਾਲ। ਬਾ ਪੁੱਛ ਕੇ ਆ ਜਾਓਗੇ ਤਾਂ ਵੀ ਪਹੁੰਚ ਜਾਓਗੇ, ਕੋਈ ਚੱਕਰ।
ਡੇਰਾ ਪੁਰਾਤਨ ਡੇਰਾ ਬਾਬਾ ਸ਼੍ਰੀ ਚੰਦ ਜੀ ਦਾ ਡੇਰਾ ਤੰਗ ਤੋੜੇ ਦੀ ਬੈਕ ਸਾਈਡ ਤੇ। ਕਈ ਵਾਰੀ ਨਾ ਮੰਨ ਲਓ ਮੈਂ ਆਪ ਨਹੀਂ ਦੁਕਾਨ ਤੇ ਹੁੰਦਾ ਤਾਂ ਸਾਡਾ ਭਰਾ ਅਕਬਾਲ ਸਿੰਘ ਇਹ ਤੁਹਾਨੂੰ ਦੁਕਾਨ ਤੇ ਮਿਲੂਗਾ।